ਤਿਸ ਦਾਸ ਪਿਆਰ ਸਿਰ ਧਰੀ ਉਤਾਰੇ, ਹੋਈ ਕਰ ਸ਼ਾਨ ਦੀਜੈ। ਤਿਸ ਦਾਸ ਪਿਆਰੇ ਸਿਰ ਧਰੀ ਉਤਾਰੇ, ਇਕ ਹੋਈ ਕਰ ਸ਼ਾਨ ਦੀਜੈ। ਨੈਣ ਹਮਾਰੇ ਪ੍ਰਿਆ ਰੰਗ ਕਾਰ, ਇਕ ਤਿਲ ਵੀ ਨਾ ਚਲੀਜੈ। ਤਿਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਹਉ ਬਿਨੁ ਬਗੰਤੀਆ। ਯਾਰ ਹਮਾਰੇ ਸੱਜਣ, ਇਕ ਕਰੂੰ ਬੇਨੰਤੀਆ। ਸੁਨ ਯਾਰ ਹਮਾਰੇ ਸੱਜਣ, ਇਕ ਕਰੂੰ ਬੇਨੰਤੀਆ।
ਹਉ ਆਇਆ ਦੂਰੋਂ ਲਕੈ, ਮੈਂ ਤੱਕੀ ਤੋ ਸ਼ਰਨਾਏ ਜੀਉ। ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜੋ ਪ੍ਰਭ ਜਸ ਬਿਸਰਾਵੈ, ਮਾਨ ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਬਿਦ ਕੋ ਪ੍ਰਾਨੀ, ਜੀਵਤ ਮੁਕਤ ਕਹਾਵੈ। ਮਾਨ ਮੋ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਬਿਦ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਬਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਰੱਖਿਅਕ, ਮੁਰਸ਼ਿਦ ਵਲੀ, ਸਾਂਝੀਵਾਲਤਾ ਨੂੰ ਸਾਂਝਾ ਉਪਦੇਸ਼ ਕਰਤਾ, ਸ਼ਬਦ ਗੁਰੂ ਸਿਧਾਂਤ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਇਤਿਹਾਸਿਕ ਅਸਥਾਨ ਧੰਨ ਸ੍ਰੀ ਗੁਰੂ ਤੇ ਚਤੁਰਾਈ ਨਾ ਚਤੁਰ ਭੁਜ ਪਾਈਐ।
ਕਹਿੰਦੇ ਕਿਆ ਜਪ ਤੇਰੇ ਕੀਤੇ ਹੋਏ ਜਪ ਕੀ ਕਰਨੇ, ਕਿਆ ਤਪ ਤੇਰੇ ਕੀਤੇ ਹੋਏ ਤਪ ਕੀ ਕਰਨੇ, ਕਿਆ ਬ੍ਰਤ ਪੂਜਾ ਤੇਰੇ ਵਰਤ ਰੱਖੇ ਹੋਏ ਤੇ ਪੂਜਾ ਕੀਤੀ ਹੋਈ ਕੀ ਕਰੇ। ਜਾਂ ਕੈ ਹਿਰਦੈ ਭਾਉ ਹੈ ਦੂਜਾ, ਜੇ ਤੇਰੇ ਹਿਰਦੇ 'ਚ ਆਪਣੇ ਮਾਲਕ ਇਸ਼ਟ ਪ੍ਰਤੀ ਪ੍ਰੇਮ ਹੀ ਕੋਈ ਨਹੀਂ, ਤੇ ਫਿਰ ਇਹ ਪੂਜਾ ਪਾਠ, ਇਹ ਵਰਤ ਨੇਮ, ਇਹ ਸਭ ਝੂਠਾ। ਕਿਆ ਬ੍ਰਤ ਕਿਆ, ਸਤਿਗੁਰੂ ਜੀ ਕਹਿੰਦੇ ਕਿਆ ਜਪ ਕਿਆ ਬ੍ਰਤ ਕਿਆ ਪੂਜਾ, ਜਾਂ ਕੈ ਹਿਰਦੈ ਭਾਉ ਹੈ ਦੂਜਾ। ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾਂ ਕੈ ਹਿਰਦੈ ਭਾਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ। ਨਾ ਚਤੁਰਾਈਆਂ ਨਾਲ ਰੱਬ ਨਹੀਂ ਮਿਲਣਾ। ਪੂਜਾ ਕਰਨਾ, ਜਪ ਕਰਨਾ, ਤਪ ਕਰਨਾ, ਜੇ ਉਹਦੇ ਪ੍ਰਤੀ ਪਿਆਰ ਹੀ ਕੋਈ ਨਹੀਂ, ਸਿਰਫ ਇੱਕ ਫਿਜ਼ੀਕਲੀ ਐਕਟੀਵਿਟੀ ਹੈ ਤੇ ਉਹ ਕਰੀ ਜਾਓ। ਅੰਦਰ ਸ਼ਰਧਾ ਹੀ ਕੋਈ ਨਹੀਂ, ਅੰਦਰ ਭਾਵਨਾ ਹੀ ਕੋਈ ਐਸੀ ਨਹੀਂ ਬਣੀ ਗੁਰੂ ਪ੍ਰਤੀ।
ਤੇ ਸਤਿਗੁਰੂ ਜੀ ਕਹਿੰਦੇ ਫਿਰ ਪਿਆਰ ਨਹੀਂ ਉਪਜੇਗਾ। ਕਹਾਂ ਭਇਓ ਤੀਰਥ ਬ੍ਰਤ ਕੀਏ RAM ਸ਼ਰਨ ਨਹੀਂ ਆਵੇ। ਜੋਗ ਜਗ ਨਿਫਲ ਤੈ ਮਾਨੋ ਜੋ ਪ੍ਰਭ ਜਸ ਬਿਸਰਾ। ਸਤਿਗੁਰੂ ਕਹਿੰਦੇ ਜੋਗ ਆਸਨ ਕਰਨੇ, ਯੱਗ ਕਰਾਉਣੇ, ਕਿਉਂਕਿ ਬੜੇ ਬੜੇ ਯੱਗ ਪੰਡਤਾਂ ਨੇ ਕਰਾਏ, ਜਿਹਦੇ ਵਿੱਚ ਘੋੜੇ ਦੀ ਬਲੀ ਦੇਣੀ, ਕਾਥੀ ਦੀ ਬਲੀ ਦੇਣੀ, ਹਵਨ ਕਰਨੇ, ਤੇ ਲੋਕ ਕਰਾਉਂਦੇ ਫਿਰਦੇ ਆ, ਜਿਵੇਂ ਕੋਈ ਕਹਿੰਦਾ ਉਵੇਂ ਅਗਲਾ ਕਰਾ ਦਿੰਦਾ। ਜੋਗੀਆਂ ਵਾਲੇ ਆਸਨ ਕਰਕੇ ਵੇਖ ਲਏ, ਜੱਗ ਕਰਾ ਕੇ ਵੇਖ ਲਏ, ਵੱਡੇ ਵੱਡੇ ਜੱਗ ਕਰਾਏ, ਪਰ ਸਤਿਗੁਰੂ ਜੀ ਕਹਿੰਦੇ ਨੇਫਲ ਤੈ ਮਾਨੋ, ਇਹ ਸਭ ਕੁਝ ਨੇਫਲ ਹੈ। ਕਿਉਂ? ਹੁਣ ਵੇਖੋ ਨਾ, ਇੱਕ ਸਾਲ ਵਿੱਚ ਇੱਕ ਜੱਗ ਕਰਾ ਲਿਆ ਤੇ ਸਾਰਾ ਸਾਲ ਕਦੀ ਰਾਮ ਨਹੀਂ ਕਿਹਾ। ਉਹਨਾਂ ਦੀ ਗੱਲ ਕਰ ਲਓ, ਸਾਰਾ ਸਾਲ ਤੇ ਕਦੀ ਰਾਮ ਨਹੀਂ ਕਿਹਾ, ਤੇ ਸਾਲ 'ਚ ਇੱਕ ਵਾਰੀ ਜੱਗ ਕਰਾ ਲਿਆ ਤੇ ਬੜਾ ਵੱਡਾ ਜੱਗ ਕਰਾਇਆ, ਬੜਾ ਵੱਡਾ ਭੰਡਾਰਾ ਕੀਤਾ, ਬੜੇ ਲੋਕਾਂ ਨੂੰ ਸੱਦਿਆ। ਤੇ ਸਤਿਗੁਰੂ ਜੀ ਕਹਿੰਦੇ ਫਿਰ ਤੇਰੇ ਸਭ ਕੁਝ ਨੇਫਲ ਨੇ। ਜੋਗ ਜਗ ਨੇਫਲ ਤੈ ਮਨ, ਕਿਉਂ? ਜੋ ਪ੍ਰਭ ਜਸ ਬਿਸਰਾਵੈ, ਜਿਨ੍ਹਾਂ ਨੇ ਘਰੀ ਪ੍ਰਮਾਤਮਾ ਨੂੰ ਵਿਸਾਰ ਦਿੱਤਾ, ਇੱਕ ਸਾਲ ਬਾਅਦ ਕਰਾ ਕੇ ਜੱਗ ਤੇਰਾ ਕੀ ਕਰੇਗਾ? ਇੱਕ ਸਾਲ ਬਾਅਦ ਤੇਰਾ ਲਾਇਆ ਹੋਇਆ ਲੰਗਰ ਕੀ ਕਰੇਗਾ? ਕੀ ਉਹ ਸਾਰੇ ਸਾਲ ਦੀ ਭਰਪਾਈ ਕਰ ਦੇਗਾ? ਉਹ ਸਾਰੇ ਸਾਲ ਦੇ ਜਿਹੜੇ ਸਵਾਸ ਤੇਰੇ ਨਿਫਲ ਗਏ ਉਹਦੇ ਚ ਪੂਰਨ ਹੋ ਜਾਣਗੇ? ਕਿ ਉਹ ਜੱਗ ਏਡਾ ਹੀ ਸੰਪੂਰਨ ਹੈ ਕਿ ਤੈਨੂੰ ਇੱਕ ਸਾਲ ਵਾਹਿਗੁਰੂ ਕਹਿਣ ਦੀ ਲੋੜ ਨਹੀਂ ਪਈ, ਤੈਨੂੰ ਰਾਮ ਕਹਿਣ ਦੀ ਲੋੜ ਨਹੀਂ ਪਈ? ਇੱਕ ਸਾਲ ਬਾਅਦ ਇੱਕ ਦਿਨ ਕੀਤਾ ਜੱਗ ਏਡਾ ਕੀ ਤੈਨੂੰ ਫਲ ਦੇ ਜਾਏਗਾ? ਨਹੀਂ। ਸਤਿਗੁਰੂ ਜੀ ਕਹਿੰਦੇ ਨੇਫਲ ਮੰਨ, ਜੋਗ ਜਗ ਨੇਫਲ ਤੈ ਮਾਨੋ, ਕਿਉਂਕਿ ਐਸੇ ਬੜੇ ਸਿੱਖ ਨੇ ਜਿਹੜੇ ਇੱਕ ਸਾਲ ਬਾਅਦ ਹੀ ਆਉਂਦੇ ਆ। ਸਿੱਖ ਵੀ ਹੈਗੇ ਨੇ ਜਿਹੜੇ ਸਿਰਫ ਗੁਰਪੁਰਬ ਹੀ ਸਿੱਖ ਨੇ ਕਿ ਜਿੱਦਣ ਗੁਰੂ ਨਾਨਕ ਦਾ ਗੁਰਪੁਰਬ ਆਏਗਾ ਉਦਣ ਚੱਲਾਂਗੇ, ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਆਏਗਾ ਉਦਣ ਚੱਲਾਂਗੇ। ਤੇ ਬਹੁਤੇ ਸਿੱਖ ਲੰਗਰੀ ਨੇ, ਲੰਗਰੀ ਮਤਲਬ ਕਿ ਲੰਗਰ ਬਣੇਗਾ ਤੇ ਗੁਰਦੁਆਰੇ ਜਾਵਾਂਗੇ, ਜਿੱਦਣ ਵਧੀਆ ਲੰਗਰ ਬਣੇਗਾ। ਉਂਝ ਨਹੀਂ ਜਾਣਾ, ਅੱਗੇ ਪਿੱਛੇ ਨਹੀਂ ਜਾਣਾ। ਫਿਰ ਇਹ ਸਭ ਨੇਫਲ ਹੈ ਜੀ, ਇਹ ਸਭ ਨੇਫਲ। ਜੋਗ ਜਗ ਨੇਫਲ ਤੈ ਮਾਨੋ, ਜੋ ਪ੍ਰਭ ਜਸ ਬਿਸਰਾਵੈ, ਜਿਹੜਾ ਹਰੀ ਦੇ ਜਸ ਨੂੰ ਜਿਹਨੇ ਵਿਸਾਰ ਦਿੱਤਾ, ਕਰਤਾਰ ਦੇ ਨਾਮ ਨੂੰ ਵਿਸਾਰ ਦਿੱਤਾ, ਤੇ ਨਿਫਲ ਹੈ। ਮਾਨ ਮੋਹ ਦੋਨੋਂ ਕੋ ਪਰਹਰ ਗੋਬਿੰਦ ਕੇ ਗੁਣ ਗਾਨ। ਸਤਿਗੁਰੂ ਜੀ ਕਹਿੰਦੇ ਮਾਨ ਮੋਹ, ਮਾਨ ਦਾ ਮਤਲਬ ਹੁੰਦਾ ਜੀ ਵਡਿਆਈ, ਆਪਣੀ ਉਸਤਤ ਆਪਣੀ ਵਡਿਆਈ ਨੂੰ ਇੱਕ ਲਾਂਭੇ ਰੱਖ ਲੈ।
ਤੇ ਸਤਿਗੁਰੂ ਜੀ ਕਹਿੰਦੇ ਜਿੰਨਾ ਮੋਹ ਤੂੰ ਕਰਦਾ ਦੁਨੀਆ ਨਾਲ, ਸਮਾਜ ਨਾਲ, ਇਹ ਵੀ ਜੇ ਵੇਖਣਾ ਚਾਹੁੰਦਾ ਤੇ ਵੇਖ ਵੀ ਲਈਂ, ਕੋਈ ਨਹੀਂ ਤੇਰਾ। ਸੰਸਾਰੈ ਕੇ ਕੁਟੰਬ ਭਾਈ ਮਿੱਤਰ ਦਿਸੈ ਮਨ ਮੇਰੇ, ਸਭ ਆਪਣੇ ਸਵਾਏ ਮਿਲਾਸਾ, ਜਿਤ ਦਿਨ ਇਨਕਾ ਸਵਾਏ ਹੋਏ ਨਾ ਆਵੈ ਤਿਤ ਦਿਨ ਨੇੜੇ ਕੋਈ ਨਾ ਟਕਾਸਾ। ਉਦਣ ਕੋਈ ਨਹੀਂ ਨੇੜੇ ਢੁਕਦਾ ਜਦਨ ਇਹਨਾਂ ਦਾ ਸਵਾਦ ਤੇਰੇ ਤੋਂ ਪੂਰਾ ਨਹੀਂ। ਸੇ ਵੀ ਸਭ ਝੂਠਾ ਹੈ, ਸੱਚਾ ਕੇਵਲ ਪ੍ਰਮਾਤਮਾ ਦਾ ਨਾਮ ਹੈ। ਸਤਿਗੁਰੂ ਜੀ ਕਹਿੰਦੇ ਮਾਨ ਵਡਿਆਈ ਇੱਕ ਪਾਸੇ ਰੱਖ, ਕਿਉਂਕਿ ਸਾਨੂੰ ਸਤਿਗੁਰਾਂ ਨੇ ਕਿਹਾ, ਆਪਾਂ ਪੜ੍ਹ ਹਟੇ ਹਾਂ, ਸਤਿਗੁਰੂ ਜੀ ਕਹਿੰਦੇ ਆ ਨਾ ਸੋਰਠ ਰਾਗ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਸਤਤ ਨਿੰਦਾ ਦੋ ਤਿਆਗੈ। ਉਸਤਤ ਤੇ ਨਿੰਦਾ, ਵਡਿਆਈ ਅਤੇ ਅਪਮਾਨ। ਸਤਿਗੁਰੂ ਜੀ ਕਹਿੰਦੇ ਦੋਵਾਂ ਨੂੰ ਛੱਡ ਦੇ, ਉਸਤਤ ਨਿੰਦਾ ਦੋ ਤਿਆਗੈ, ਇਹਨਾਂ ਦੋਵਾਂ ਚੀਜ਼ਾਂ ਨੂੰ ਤੂੰ ਤਿਆਗ ਦੇ। ਇੱਥੇ ਸਤਿਗੁਰੂ ਜੀ ਕਹਿੰਦੇ ਮਾਨ ਮੋਹ ਦੋਨੋਂ ਕੋ ਪਰਗਰ, ਆਪਣੇ ਮਾਨ ਨੂੰ, ਆਪਣੀ ਵਡਿਆਈ ਨੂੰ ਤੇ ਮੋਹ ਦੀਆਂ ਤੰਦਾਂ ਨੂੰ ਖਤਮ ਕਰ ਦੇ। ਕੀ ਕਰ? ਗੋਬਿੰਦ ਕੇ ਗੁਣ ਗਾਵ, ਗੋਬਿੰਦ ਦੇ ਗੁਣ ਗਾਇਆ ਕਰ। ਵਾਹਿਗੁਰੂ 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 ਵਾਹਿਗੁਰੂ, ਉਹਨੂੰ ਜਪਿਆ। ਕਹੋ ਨਾਨਕ ਬਿਦਕ ਪ੍ਰਾਨੀ ਜੀਵਨ ਮੁਕਤ ਕਹਾਵੈ। ਸਤਿਗੁਰੂ ਜੀ ਕਹਿੰਦੇ ਕਨ ਕਹੋ ਨਾਨਕ ਕੇ ਨਾਨਕ ਆਖ, ਇਹ ਬਿਧ ਕੋ ਪ੍ਰਾਨੀ, ਜਿਹੜੇ ਇਹ ਮਨੁੱਖ ਕਰਤਾਰ ਨਾਲ, ਮਾਲਕ ਨਾਲ, ਸਾਹਿਬ ਨਾਲ ਇੱਕ ਮਿੱਕ ਹੋ ਗਏ, ਇਦਾਂ ਜੁੜ ਗਏ, ਉਹਨਾਂ ਦਾ ਜੀਵਨ ਫਿਰ ਮੁਕਤ ਹੋ ਗਿਆ, ਜਿਹੜੇ ਸਾਹਿਬ ਦੇ ਗੋਬਿੰਦ ਦੇ ਗੁਣ ਗਾ ਗਾ ਕਰਕੇ ਵਾਹਿਗੁਰੂ ਵਾਹਿਗੁਰੂ ਅਭੇਦ ਹੋ ਗਏ। ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਜੀਵਨ ਮੁਕਤ ਹੋ ਗਿਆ। ਇਸ ਕਰਕੇ ਤੂੰ ਹਰੀ ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਕਿਉਂਕਿ ਹਰੀ ਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਦੁੱਖ ਹੈ ਜ਼ਿੰਦਗੀ। ਇਸ ਲਈ ਉਹਨੂੰ ਜਪ, ਉਹਨੂੰ ਧਿਆ, ਉਹਨੂੰ ਜਪਿਆ ਕਰ। ਗੋਬਿੰਦ ਕੇ ਗੁਣ ਗਾ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ। ਉਹਨੂੰ ਗਾਇਆ ਕਰੋ, ਉਹਨੂੰ ਜਪਿਆ ਕਰੋ, ਉਹਦੇ ਗੁਣਾਂ ਨਾਲ ਹੀ ਗੱਲ ਬਣਨੀ ਏ। ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਜੀ ਕਿਰਪਾ ਕਰਨ, ਗੋਬਿੰਦ ਦੇ ਗੁਣ ਗਾਉਣ ਦੀ ਸਤਿਗੁਰੂ ਜਾਚ ਬਖਸ਼ਣ, ਨਾਮ ਸਿਮਰਨ ਦੀਆਂ ਦਾਤਾ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣ, ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ ਆਪ ਗੁਰੂ ਰੂਪ ਸੰਗਤ ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਜੋ ਖਨ ਬਖਸ਼ ਲੈਣਗੇ। ਅਖੀਰ ਫਤਿਹ ਦੀ ਸਾਂਝ ਕਰੀਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਹਰ ਨਾ ਰਘੁ ਤੂੰ ਮਨ ਮੇਰੇ ਦੂਖ ਸੰਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਲਾਗੀ ਕਰ ਤੇਰਾ। ਸਦਾ ਸਿਫਤ ਸਲਾਹਾ ਤੇਰੀ, ਨਾਮ ਮਨ ਵਸਾਵੇ। ਕਹ ਨਾਨਕ ਸੱਚੇ ਸਾਹਿਬ ਕਿਆ ਲਾਗੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਨ ਜਾਸਾ ਪੁਜਾਈਆਂ। ਕਹ ਨਾਨਕ ਸੁਣੋ ਸੰਤੋ ਸ਼ਬਦ ਪਿਆਰੋ, ਸਾਚਾ ਨਾਮ ਮੇਰਾ ਆਧਾਰ ਹੁਆ ਜੀ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਿਆ ਨਾਨਕ ਤੈ ਸੁਖ ਹੋਵਾ, ਤਿਤ ਕਰ ਅਨਹਦ ਵਾਜੇ ਆਨੰਦ ਸੁਣੋ ਵਡ। ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੇ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਗਾਤੇ ਪਵਿੱਤ ਸਤਿਗੁਰ ਰਖਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸੁਣਤੇ ਪੁਨੀਤ ਗਾਤੇ ਪਵਿੱਤ ਸਤਿਗੁਰ ਰਖਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।